1984 'ਚ ਮੈਂ ਇੱਕ ਕਰੈਕਟਰ ਕੀਤਾ ਸੀ, ਉਹ ਦਲਜੀਤ ਭਾਈ ਨੂੰ ਗੋਲੀ ਮਾਰਦਾ ਐਂਡ 'ਚ ਇੰਸਪੈਕਟਰ। ਇੱਕ ਗੈਸਟ ਐਕਸਪੀਰੀਅੰਸ ਸੀਗਾ ਕਿ ਉਹ ਆਪਣੇ ਸਹੁਰੇ ਘਰ ਆਇਆ ਹੁੰਦਾ, ਉਹ ਘਰ ਵੜਨ ਲੱਗਦਾ, ਉੱਠ ਕੇ ਗੋਲੀ ਮਾਰ ਦਿੰਦਾ। ਮੈਂ ਕਿਹਾ ਹੋ ਗਿਆ, ਪਰ ਜਦੋਂ ਰਿਜ਼ਲਟ ਆਇਆ ਲੋਕਾਂ ਨੇ ਰੋਂਦੇ ਰੋਂਦੇ ਫੋਨ ਕੀਤਾ ਮੈਨੂੰ, ਮੇਰਾ Career 2 ਸਾਲ ਪਿੱਛੇ ਚੱਕ ਕੇ ਮਾਰਿਆ।
ਓ ਮਾਈ ਗੋਡ।
ਸੋ ਮੈਨੂੰ ਰਿਗਰੈਕਟ ਹੈ ਕਿ ਮੈਂ ਉਹ ਰੋਲ ਸ਼ਾਇਦ ਨਾ ਕਰਦਾ ਤਾਂ ਚੰਗੀ ਗੱਲ ਸੀ। ਕਦੇ ਵੀ ਦੋ ਸਟਾਰ ਕਹਿੰਦੇ ਆਪਸ ਦੇ ਵਿੱਚ ਦੋਸਤ ਨਹੀਂ ਹੋ ਸਕਦੇ ਜੇ ਉਹ ਇਕੱਠੇ ਕੰਮ ਕਰਦੇ ਹੈਗੇ ਆ ਨਾ।
ਇਹ ਰਿਐਲਿਟੀ ਆ।
ਹਾਂ, ਕੁੜੀਆਂ ਦਾ ਸਪੈਸ਼ਲੀ ਕਿਹਾ ਜਾਂਦਾ ਸੀ, ਮੈਨੂੰ ਲੱਗਦਾ ਉਹਨਾਂ ਤੋਂ ਅੱਗੇ ਮੁੰਡੇ ਵੱਧ ਗਏ ਅੱਜ ਕੱਲ੍ਹ।
ਹਾਂ ਹਾਂ।
ਪਰ ਇਹ ਜਿਹੜਾ ਗੁਰਨਾਮ ਨਾਲ ਮੇਰਾ ਰਿਸ਼ਤਾ ਹੈ, ਸਕਰੀਨ ਦੇ ਪਿੱਛੇ ਬਣਿਆ ਅਤੇ ਉਸ ਤੋਂ ਬਾਹਰ ਆਇਆ, ਵੀ ਕੰਟੀਨਿਊ that, ਉਹਨੂੰ ਕੰਟੀਨਿਊ ਕੀਤਾ।
ਹੂੰ ਹੂੰ ਹੂੰ।
ਹੁਣ ਵੀ ਅਸੀਂ ਬਾਹਰ ਪਿੱਛੇ ਬੈਠੇ ਸੀਗੇ ਇਕੱਠੇ, ਭਰਾਵਾਂ ਵਾਂਗ ਹੀ ਗੱਲ ਹੈਗੀ ਹੈ ਨਾ।
ਹਾਂ ਹਾਂ ਹਾਂ
ਮੈਂ ਕਈ ਵਾਰ ਗੱਲ ਹੁੰਦੀ, ਉਹ ਕਹਿੰਦਾ ਮੈਨੂੰ ਦੱਸੀ ਯਾਰ ਮੈਂ ਖੜ੍ਹਾ, ਮੈਂ ਕਹਿੰਦਾ ਮੈਂ ਦੱਸੀ ਖੜ੍ਹਾ।
ਹਾਂ। ਹੂੰ।
ਰਿਸ਼ਤੇ ਉਹ ਨਹੀਂ ਹੁੰਦੇ 24 ਘੰਟੇ ਚਿੱਟ ਚੈਟ ਫੋਨ 'ਤੇ, ਸਨੈਪਚੈਟ 'ਤੇ, ਕਿੱਥੇ ਆ ਕਿੱਥੇ ਨਹੀਂ।
ਹਾਂ। ਹੂੰ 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 ਹੂੰ
ਤੁਹਾਡੀ ਗੱਲ ਹੋਵੇ ਮਹੀਨੇ ਬਾਅਦ ਹੋਵੇ, ਜਿੱਥੇ ਛੱਡੀ ਸੀ ਉੱਥੇ ਹੀ ਹੋਵੇ।
ਹੂੰ। ਪੰਜਾਬੀ ਇੰਡਸਟਰੀ ਦੇ ਕੋਲ ਤੁਹਾਨੂੰ ਪਤਾ ਕੰਸੈਪਟਸ ਦੀ ਤਾਂ ਕੋਈ ਕਮੀ ਨਹੀਂ, ਪਰ ਜਦੋਂ ਸਾਡਾ ਕੋਈ ਪ੍ਰੋਡਿਊਸਰ, ਐਗਜ਼ੈਕਟਲੀ, ਤੇ ਜੇ ਕੋਈ ਸਾਡਾ ਪ੍ਰੋਡਿਊਸਰ ਕੋਈ ਵੱਖਰਾ ਕੰਸੈਪਟ ਲੈ ਕੇ ਆਉਂਦਾ ਤੇ ਆਡੀਅੰਸ ਐਕਸੈਪਟ ਕਿਉਂ ਨਹੀਂ ਕਰਦੀ?
ਐਨੀਮਲ ਵੀ ਪੰਜਾਬੀ ਫੈਮਿਲੀ 'ਤੇ ਆਧਾਰਿਤ ਆ। ਆਡੀਅੰਸ ਐਂਟਰਟੇਨਮੈਂਟ ਲੱਭਦੀ ਆ, ਆਡੀਅੰਸ ਕੰਸੈਪਟ ਨਹੀਂ ਦੇਖਦੀ। ਉਹਨਾਂ ਨੇ ਜੇ ਆਪਣੀ ਫੈਮਿਲੀ ਲੈ ਕੇ ਆਉਣਾ, ਉਹਨੇ ਹੱਸਣ ਆਉਣਾ ਜਾਂ ਇਮੋਸ਼ਨ ਵਿਖਾਉਣ ਆਉਣਾ ਗਾ। ਪਰ ਸਾਡੀ ਪੰਜਾਬੀ ਆਡੀਅੰਸ ਉਨੀ ਵੱਡੀ ਨਹੀਂ ਹੈ ਕਿ ਉਹਨਾਂ ਬਜਟ ਨੂੰ ਵਾਪਸ ਦੇ ਦੇਵੇ।
ਹੂੰ
ਐਡੀ ਵੱਡੀ ਬਣਾਉਣ ਲਈ ਸਾਨੂੰ ਪਤਾ ਨਹੀਂ 100 ਕਰੋੜ ਵੀ ਜਾ ਸਕਦਾ, 400 ਕਰੋੜ ਵੀ ਲੱਗ ਸਕਦਾ, ਠੀਕ ਹੈ।
ਹੂੰ। ਹਾਂ। ਹੂੰ
ਸਾਡੀ ਫਿਲਮ ਦਾ ਇੱਕ ਬਜਟ ਹੈ ਪੰਜਾਬੀ ਆਡੀਅੰਸ ਦਾ, ਅਸੀਂ ਉਸੇ ਬਜਟ 'ਚ ਹੀ ਰਹਿ ਕੇ ਬਣਾ ਸਕਦੇ ਹਾਂ।
ਹੂੰ
ਉਹਦੇ 'ਚ ਜੇ ਬਾਹੂਬਲੀ ਬਣਦੀ ਹੈ ਬਣਾ ਲਓ, ਐਪਰੀਸ਼ੀਏਟ ਕਰਨਗੇ, ਹੈ ਨਾ।
ਹੂੰ ਹੂੰ।
ਜਿੰਨੇ ਸਾਡੇ ਪੰਜਾਬੀ ਐਪਰੀਸ਼ੀਏਟ ਕਰਦੇ ਆ, ਉਹਦੇ ਨਾਲ ਉਹਦਾ ਬਜਟ ਨਹੀਂ ਪੂਰਾ ਹੋਊਗਾ, ਉਹ ਫਲੋਪ 'ਚ ਗਿਣੀ ਜਾਊਗੀ।
ਬਜਟ ਨਹੀਂ ਪੂਰਾ ਹੁੰਦਾ। ਹਾਂ।
ਤੁਸੀਂ ਜੇ ਬਾਹੂਬਲੀ ਬਣਾਉਣੀ ਆ ਤਾਂ 300 ਕਰੋੜ ਤਾਂ ਲੱਗੂਗਾ ਹੀ।
ਹੂੰ।
ਹੁਣ ਅਸੀਂ ਰੀਅਲਿਸਟਿਕ ਬਣਾਉਣੀ ਆ, ਉਹ 3 ਕਰੋੜ ਦੇ ਵਿੱਚ ਬਣ ਜਾਣੀ ਹੈ, ਜਿਹਦਾ ਸਾਨੂੰ ਵਾਪਸੀ ਆ ਜਾਊਗਾ, ਅਸੀਂ ਅਗਲੀ ਫਿਲਮ ਬਣਾ ਲਾਂਗੇ।
ਹਾਂ, ਆ ਜਾਓ, ਐਗਜ਼ੈਕਟਲੀ।
ਅਸੀਂ ਤਾਂ ਪੰਜਾਬ ਲਈ ਜਿਉਣਾ ਮਰਨਾ ਨਾ।
ਹਾਂ। ਹੂੰ
ਯੂਕੇ ਸਬਸਿਡੀ ਦਿੰਦੀ ਹੈ, ਪਰ ਸਾਡਾ ਯੂਕੇ 'ਚ ਲੱਗ ਵੀ ਤਾਂ 3 ਗੁਣਾ ਜਾਂਦਾ ਜਾ ਕੇ, ਹੈ ਨਾ।
ਹੂੰ ਹੂੰ
ਅਤੇ ਸਬਸਿਡੀ ਜਿੰਨੀ ਕੁ ਆਉਂਦੀ ਆ ਉਹ 10 ਮਹੀਨਿਆਂ ਬਾਅਦ ਆਉਂਦੀ ਹੈ, ਉਹ ਤਾਂ ਸਾਡਾ ਹੋਲਡ ਹੋ ਗਿਆ।
ਹੂੰ ਹੂੰ।
ਅਸੀਂ ਤਾਂ ਫੇਰ ਵੀ ਸਬਸਿਡੀ ਲੈ ਕੇ ਵੀ ਮਰ ਗਏ, ਹੈ ਨਾ।
ਮਰ ਗਿਆ। ਹੂੰ ਹੂੰ
ਪੰਜਾਬ ਦੇ ਵਿੱਚ ਜੇ ਸਾਡੀ 4 ਕਰੋੜ ਦੀ ਫਿਲਮ ਹੈ, ਅਸੀਂ ਇੰਨੇ ਕੁ ਰਿਲੇਸ਼ਨ ਆਪਸ 'ਚ ਹੈਗੇ ਆ, ਅਸੀਂ ਉਹ 3 'ਚ ਬਣਾ ਲੈਂਦੇ ਹਾਂ, ਸਾਨੂੰ ਕਰੋੜ ਦੀ ਸਬਸਿਡੀ ਹੋ ਗਈ।
ਹੂੰ ਹੂੰ
ਇੱਕ ਪੰਜਾਬ ਦੀ ਬੈਕਗਰਾਊਂਡ 'ਤੇ ਫਿਲਮ ਹੈਗੀ ਆ, ਪੰਜਾਬੀ ਫਿਲਮ ਹੈ, ਪੰਜਾਬ 'ਚ ਰਹਿ ਕੇ ਬਈ ਇਹ ਵਧੀਆ ਬਣੂਗੀ, ਟੈਕਨੀਕਲੀ ਸਾਊਂਡ ਬਣੂਗੀ।
ਹੂੰ। ਹਾਂ, ਵਧੀਆ ਬਣੂਗੀ। ਹੂੰ ਹੂੰ
ਉੱਥੇ ਇਕਵਿਪਮੈਂਟ ਬਹੁਤ ਮਹਿੰਗੇ ਆ। ਸਕਸੈਸ ਹੈਗੀ ਸੈਟਿਸਫੈਕਸ਼ਨ ਮੇਰੇ ਮਾਇਨੇ ਦੇ ਵਿੱਚ, ਕਿ ਤੁਸੀਂ ਸੈਟਿਸਫਾਈ ਹੋ, ਨਹੀਂ ਤਾਂ ਫਿਰ ਤਾਂ ਲਾਲਚ ਦਾ ਢਿੱਡ ਭਰਦਾ ਹੀ ਨਹੀਂ ਹੈਗਾ।
ਹੂੰ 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 ਹੂੰ
ਮੈਂ ਜ਼ਿੰਦਗੀ ਤੋਂ ਸੈਟਿਸਫਾਈ ਹਾਂ, ਪਰ ਮੈਂ ਕੰਮ ਹੋਰ ਵਧੀਆ ਕਰਨਾ ਚਾਹੁੰਦਾ।
ਹੂੰ। ਕਰਤਾਰ ਜੀ, ਤੁਹਾਡੇ ਮੋਸਟਲੀ ਜਿਹੜੇ ਵੀ ਇੰਟਰਵਿਊਜ਼ ਹੁੰਦੇ ਨੇ ਹਨਾ, ਪੋਲਿਟਿਕਸ ਤੋਂ ਰਿਲੇਟਡ ਹੁੰਦੇ ਨੇ, ਪਰ ਆਪਾਂ ਅੱਜ ਪੋਲਿਟਿਕਸ ਵਾਲੀ ਕੋਈ ਗੱਲਾਂ ਨਹੀਂ ਕਰਨੀਆਂ।
ਪੋਲਿਟਿਕਸ ਰੀਅਲੀ?
ਹਾਂ, ਹੁੰਦੇ ਨੇ ਯਾ ਮੈਂ ਦੇਖੇ ਨੇ, ਮੋਸਟਲੀ ਪੋਲਿਟੀਕਲ ਗੱਲਾਂ ਹੁੰਦੀਆਂ ਤੁਹਾਡੇ ਨਾਲ।
ਅੱਛਾ ਚਲੋ ਅੱਜ ਕਿਹੜੀਆਂ ਕਰਦੇ ਵੇਖਦੇ ਹਾਂ।
ਹਾਂ, ਦੇਖ ਲਿਓ। ਤੇ ਤੁਹਾਡੀ ਫਿਲਮ ਆ ਰਹੀ ਹੈ 9th of February ਨੂੰ, ਖਿਡਾਰੀ, ਹਨਾ?
ਹਾਂਜੀ ਹਾਂਜੀ,
ਤੇ ਤੁਸੀਂ ਇਸ ਫਿਲਮ ਦਾ ਹਿੱਸਾ ਕਿਵੇਂ ਬਣੇ?
ਸੇਮ ਹੀ ਸਾਡਾ ਇੱਕ ਰਿਚੁਅਲ ਆ, ਜਿਵੇਂ ਕੋਈ ਰੀਤੀ ਰਿਵਾਜ ਹੁੰਦੇ ਨੇ ਹਰ ਇੱਕ ਚੀਜ਼ ਦੇ, ਫਿਲਮਾਂ ਦਾ ਵੀ ਹੈ।
ਹੂੰ ਹੂੰ
ਤੁਹਾਨੂੰ ਜੇ ਡਾਇਰੈਕਟਰ ਦਾ ਫੋਨ ਆਉਂਦਾ ਹੁੰਦਾ ਜਾਂ ਪ੍ਰੋਡਿਊਸਰ ਦਾ ਆਉਂਦਾ ਹੁੰਦਾ। ਸੋ ਡਾਇਰੈਕਟਰ ਮੇਰਾ ਬਹੁਤ ਵਧੀਆ ਦੋਸਤ ਹੈ ਮਾਨਵ ਸ਼ਾਹ, ਉਹਨੇ ਜਦੋਂ ਸਟੋਰੀ ਸੁਣਾਈ, ਸਮਹਾਉ ਸਟੋਰੀ ਸੁਣਦੇ ਵੀ ਬਹੁਤ ਆ ਆਪਾਂ ਕਰਦੇ ਹਾਂ, ਪਰ ਕਈ ਵਾਰ ਤੁਹਾਡਾ ਫੁੱਲੀ ਫਿਲਮ ਤੁਹਾਡੇ 'ਤੇ ਹੋਵੇ, ਤੁਹਾਨੂੰ ਕਰੈਕਟਰ ਨਹੀਂ ਚੰਗਾ ਲੱਗਦਾ ਵੀ ਸਾਨੂੰ ਬੋਰ ਕਰੂਗਾ ਆਡੀਅੰਸ ਨੂੰ।
ਹੂੰ ਹੂੰ ਹੂੰ
ਪਰ ਕੁਝ ਕਿਰਦਾਰ ਇਹੋ ਜਿਹੇ ਨੇ ਜਿਹੜੇ ਆਪਣਾ ਆਪ ਨਿਭਾ ਕੇ ਨਾ ਆਡੀਅੰਸ 'ਤੇ ਇੱਕ ਛਾਪ ਛੱਡ ਜਾਂਦੇ ਨੇ, ਅਤੇ ਜਦੋਂ ਸਿਨੇਮੇ ਤੋਂ ਬਾਹਰ ਆਉਂਦੇ ਹਾਂ, ਕਿਰਦਾਰ ਸਾਡੇ ਨਾਲ ਸਿਨੇਮੇ ਤੋਂ ਬਾਹਰ ਤੁਰਿਆ ਫਿਰਦਾ ਹੁੰਦਾ।
ਹੂੰ ਹੂੰ
ਇਹ ਉਹ ਕਿਰਦਾਰ ਹੈ ਮੇਰਾ ਇਸ ਫਿਲਮ ਦੇ ਵਿੱਚ, ਅਤੇ ਇਹੋ ਜਿਹਾ ਕਿਰਦਾਰ ਕੋਈ ਹੀ ਹੋਊਗਾ ਜਿਹੜਾ ਉਹਨੂੰ ਮਨਾ ਕਰੂਗਾ, ਅਤੇ ਜੇ ਕੋਈ ਚੰਗਾ ਆਰਟਿਸਟ ਹੈ ਜਾਂ ਆਰਟਿਸਟੀ ਰੂਹ ਰੱਖਦਾ ਤਾਂ ਉਹ ਪੱਕਾ ਕਰੂਗਾ ਕਿ ਮੈਂ ਰੋਲ ਕਰਨਾ।
ਹੂੰ ਹੂੰ ਓਕੇ। ਹੂੰ ਹੂੰ ਕੀ ਸਭ ਤੋਂ ਜ਼ਿਆਦਾ ਅਟਰੈਕਟ ਕੀਤਾ ਜਦੋਂ ਤੁਸੀਂ ਸਕ੍ਰਿਪਟ ਸੁਣੀ?
ਫਿਲਮ ਉਹਦੇ ਆਲੇ ਦੁਆਲੇ ਆ ਸਾਰੀ, ਜੋ ਵੀ ਹੈ ਉਹਦਾ ਸੈਕਰੀਫਾਈਸ ਹੈ।
ਹੂੰ ਹੂੰ
ਸੈਕਰੀਫਾਈਸ ਹਮੇਸ਼ਾ ਹੀ ਹਾਈਲਾਈਟ ਹੁੰਦੇ ਆ ਫਿਲਮਾਂ ਦੇ ਵਿੱਚ।
ਹਾਂ, ਇਹ ਤਾਂ ਹੈ।
ਅਤੇ ਮਤਲਬ ਐਂ ਲਾ ਲਓ ਕਿ ਇਹ ਫਿਲਮ ਜਿਹੜੀ ਹੈਗੀ ਹੈ, ਜੇ ਦੋਵੇਂ ਭਰਾ ਫਿਲਮ ਦੇ ਵਿੱਚੋਂ ਅੱਡ ਕਰ ਦਿੱਤੇ ਜਾਣ ਤਾਂ ਫਿਲਮ ਦੇ ਪੱਲੇ ਕੱਖ ਵੀ ਨਹੀਂ ਰਹਿੰਦਾ।
ਹਾਂ,
ਸੋ ਇਹ ਦੋ ਭਰਾਵਾਂ ਦੀ ਇੱਕ ਆਪਸੀ ਰਿਸ਼ਤਿਆਂ ਦਾ ਗ੍ਰਿਪ ਹੈ, ਗਲਵੱਕੜੀ ਹੈ ਕਹਿ ਸਕਦੇ ਹਾਂ ਉਹਨਾਂ ਦੀ।
ਰਿਸ਼ਤਿਆਂ ਦਾ, ਹਾਂ ਹਾਂ।
ਸੋ ਜੇ ਤੁਹਾਨੂੰ ਰਵਾਉਂਦੀ ਵੀ ਹੈ, ਹਸਾਉਂਦੀ ਵੀ ਹੈ, ਮੋਟੀਵੇਸ਼ਨ ਵੀ ਦਿੰਦੀ ਹੈ, ਸਿੱਧੇ ਰਾਹ ਵੀ ਪਾਉਂਦੀ ਹੈ ਅਤੇ ਪੁੱਠੇ ਰਾਹਾਂ ਤੋਂ ਮੋੜਦੀ ਵੀ ਹੈ।
ਹੂੰ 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 ਤੇ ਬ੍ਰਦਰਹੁੱਡ ਤੇ ਮੈਨੂੰ ਲੱਗਦਾ ਬਹੁਤ ਘੱਟ ਕਨਸੈਪਟ ਆਏ ਨੇ ਸਾਡੀ ਇੰਡਸਟਰੀ ਦੇ ਵਿੱਚ, ਹਨਾ?
ਮੈਨੂੰ ਲੱਗਦਾ ਹਾਂ, ਨਹੀਂ ਨਹੀਂ, ਮੈਨੂੰ ਲੱਗਦਾ ਨਹੀਂ, ਵੈਰੀ ਰੇਅਰ।
ਹੂੰ ਹਾਂ।
ਅਤੇ ਸਿਨੇਮਾ ਅਜੇ ਸਾਡਾ ਪੰਜਾਬੀ ਐਡਾ ਵੱਡਾ ਹੋ ਰਿਹਾ ਕਿ ਸਾਰੇ ਸਬਜੈਕਟ ਆਉਣੇ ਬਾਕੀ ਨੇ, ਅਜੇ ਹੋਰ ਬਹੁਤ ਆਉਣੇ ਬਾਕੀ ਨੇ।
ਹੂੰ ਹਾਂਜੀ।
ਇਹ ਵੀ ਇੱਕ ਨਵਾਂ ਸਬਜੈਕਟ ਹੈ ਸਿਨੇਮੇ ਦੇ ਵਿੱਚ।
ਹੂੰ ਕੌਫੀ ਲੈ ਲਓ।
ਆ ਲੈ ਲਾਂਗੇ, ਤੁਸੀਂ ਕੰਮ ਕਰਦੇ, ਕੋਈ ਚੱਕਰ ਨਹੀਂ।
ਹਾਂਜੀ। ਤੇ ਤੁਸੀਂ ਗੁਰਨਾਮ ਦੇ ਨਾਲ, ਹਨਾ, ਪਹਿਲੀ ਵਾਰ ਇਸ ਫਿਲਮ ਦੇ ਵਿੱਚ ਕੰਮ ਕੀਤਾ, ਕਿਵੇਂ ਦਾ ਲੱਗਿਆ?
ਹਾਂਜੀ ਯਾਰ, ਇਹਦੇ ਵਿੱਚ ਡਿਫਰੈਂਟ ਜਿਹੀ ਸਟੋਰੀ ਹੈ।
ਹੂੰ
ਵਧੀਆ ਵਧੀਆ ਐਕਟਰਾਂ ਦੀ ਆਪਾਂ ਬਾਲੀਵੁੱਡ 'ਚ ਵੀ ਸੁਣਦੇ ਹਾਂ ਕਿ ਦੋ ਵਧੀਆ ਦੋਸਤ ਸੀਗੇ ਐਕਟਰ ਅਤੇ ਫਿਲਮ ਕੀਤੀ, ਰੋਲ ਦੇ ਪਿੱਛੇ ਗੜਬੜ ਹੋ ਗਈ, ਉਹਨਾਂ ਦਾ ਰਿਸ਼ਤਾ ਟੁੱਟ ਗਿਆ।
ਹੂੰ ਹੂੰ ਹੂੰ
ਕਦੇ ਵੀ ਦੋ ਸਟਾਰ ਕਹਿੰਦੇ ਆਪਸ ਦੇ ਵਿੱਚ ਦੋਸਤ ਨਹੀਂ ਹੋ ਸਕਦੇ ਜੇ ਉਹ ਇਕੱਠੇ ਕੰਮ ਕਰਦੇ ਹੈਗੇ ਆ ਨਾ।
ਇਹ ਰਿਐਲਿਟੀ ਆ।
ਹਾਂ, ਕੁੜੀਆਂ ਦਾ ਸਪੈਸ਼ਲੀ ਕਿਹਾ ਜਾਂਦਾ ਸੀ, ਮੈਨੂੰ ਲੱਗਦਾ ਉਹਨਾਂ ਤੋਂ ਅੱਗੇ ਮੁੰਡੇ ਵੱਧ ਗਏ ਅੱਜ ਕੱਲ੍ਹ।
ਹੂੰ ਹਾਂ ਹਾਂ।
ਪਰ ਇਹ ਜਿਹੜਾ ਗੁਰਨਾਮ ਨਾਲ ਮੇਰਾ ਰਿਸ਼ਤਾ ਹੈ, ਸਕਰੀਨ ਦੇ ਪਿੱਛੇ ਬਣਿਆ ਅਤੇ ਉਸ ਤੋਂ ਬਾਹਰ ਆਇਆ।
ਹੂੰ ਓਕੇ।
ਵੀ ਕੰਟੀਨਿਊ that, ਉਹਨੂੰ ਕੰਟੀਨਿਊ ਕੀਤਾ।
ਹੂੰ ਹੂੰ
ਹੁਣ ਵੀ ਅਸੀਂ ਬਾਹਰ ਪਿੱਛੇ ਬੈਠੇ ਸੀਗੇ ਇਕੱਠੇ, ਭਰਾਵਾਂ ਵਾਂਗ ਹੀ ਗੱਲ ਹੈਗੀ ਹੈ ਨਾ।
ਹਾਂ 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 ਹਾਂ
ਮੈਂ ਕਈ ਵਾਰ ਗੱਲ ਹੁੰਦੀ, ਉਹ ਕਹਿੰਦਾ ਮੈਨੂੰ ਦੱਸੀ ਯਾਰ ਮੈਂ ਖੜ੍ਹਾ, ਮੈਂ ਕਹਿੰਦਾ ਮੈਂ ਦੱਸੀ ਖੜ੍ਹਾ।
ਹਾਂ। ਹੂੰ
ਰਿਸ਼ਤੇ ਉਹ ਨਹੀਂ ਹੁੰਦੇ 24 ਘੰਟੇ ਚਿੱਟ ਚੈਟ ਫੋਨ 'ਤੇ, ਸਨੈਪਚੈਟ 'ਤੇ, ਕਿੱਥੇ ਆ ਕਿੱਥੇ ਨਹੀਂ।
ਹਾਂ। ਹੂੰ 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 ਹੂੰ
ਤੁਹਾਡੀ ਗੱਲ ਹੋਵੇ ਮਹੀਨੇ ਬਾਅਦ ਹੋਵੇ, ਜਿੱਥੇ ਛੱਡੀ ਸੀ ਉੱਥੇ ਹੀ ਹੋਵੇ।
ਹੂੰ
ਸੋ ਇਹ ਬੜਾ ਡਿਫਰੈਂਟ ਰਿਸ਼ਤਾ ਹੈਗਾ, ਅਸੀਂ ਕੈਰੀ ਵੀ ਕਰਦੇ ਪਏ ਹਾਂ ਅਤੇ ਰੱਬ ਕਰੇ ਵਧੀਆ ਬਣਿਆ ਰਹੇ, ਚੰਗੀ ਗੱਲ ਆ।
ਹੂੰ ਹਾਂਜੀ। ਹੂੰ ਤੇ ਤੁਸੀਂ ਆਪਣੀ ਸਟੱਡੀਜ਼ ਨੂੰ ਲੈ ਕੇ ਨਾ ਬਹੁਤ ਜ਼ਿਆਦਾ ਪਰਟੀਕੂਲਰ ਰਹੇ ਹੋ, ਹਨਾ, ਤੇ ਤੁਸੀਂ ਥੀਏਟਰ ਕੀਤਾ ਤੇ ਤੁਹਾਨੂੰ ਲੱਗਦਾ ਹੈ ਕਿ ਇੱਕ ਆਰਟਿਸਟ ਦੇ ਲਈ ਥੀਏਟਰ ਕਰਨਾ ਬਹੁਤ ਇੰਪੋਰਟੈਂਟ ਹੈ, ਤੇ ਕਿਉਂ?
ਹਾਂਜੀ ਹਾਂਜੀ ਹਾਂਜੀ।
ਦੇਖੋ, ਆਰਟਿਸਟ ਲਈ ਥੀਏਟਰ ਕਰਨਾ, ਥੀਏਟਰ ਇੱਕ ਟੈਕਨੀਕ ਸਿਖਾਉਂਦਾ ਤੁਹਾਨੂੰ, ਅੰਦਰ ਘੋਲ ਕੇ ਕੁਛ ਨਹੀਂ ਪਾ ਸਕਦਾ ਤੁਹਾਡੇ, ਹੈ ਨਾ।
ਹੂੰ ਹੂੰ
ਥੀਏਟਰ ਇੱਕ ਉਹ ਚੀਜ਼ ਹੈ, ਵਿਅਥਾ ਹੈ, ਜਾਂ ਮੈਂ ਮਾਸਟਰਸ ਕੀਤੀ ਹੈ, MA theatre ਦੀ ਕੀਤੀ ਹੈ, ਉਹ ਚੀਜ਼ ਹੈ ਜਿਹੜੇ ਤੁਹਾਡੇ ਅੰਦਰ ਐਕਟਿੰਗ ਦੀ ਇੱਕ ਚੀਜ਼ ਪਈ ਹੈ ਅੰਦਰ, ਜੋ ਵੀ ਪਿਆ ਉਹਨੂੰ ਘੜ ਸਕਦਾ, ਤੁਹਾਨੂੰ ਟੈਕਨੀਕ ਦੱਸ ਸਕਦਾ ਇੱਥੋਂ ਉੱਥੇ ਤੱਕ, ਉੱਥੋਂ ਇੱਥੇ ਤੱਕ ਕਿਵੇਂ ਕਰਨਾ, ਕੀ ਨਹੀਂ ਕਰਨਾ, ਘੋਲ ਕੇ ਅੰਦਰ ਨਹੀਂ ਤੁਹਾਡੇ ਪਾ ਸਕਦਾ, ਡੈਡੀਕੇਸ਼ਨ ਹੈਗਾ ਨਾ।
ਹੂੰ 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 ਅੰਦਰ ਨਹੀਂ ਪਾ ਸਕਦਾ। ਹੂੰ
ਅਤੇ ਮੈਨੂੰ ਐਂ ਲੱਗਦਾ ਜਿਨ੍ਹਾਂ ਦੇ ਅੰਦਰ ਇਹ ਚਾਹ ਹੈਗੀ ਹੈ ਨਾ ਕਰਨ ਦੀ, ਡਾਇਰੈਕਸ਼ਨ ਜਾਂ ਐਕਟਿੰਗ ਜਾਂ ਕੁਛ ਵੀ, ਉਹ ਥੀਏਟਰ ਜਾਂ ਫਿਰ ਉਸ ਚੀਜ਼ ਨਾਲ ਰਿਲੇਟਡ ਕੋਰਸ ਲੱਭ ਹੀ ਲੈਂਦੇ ਆ।
ਹੂੰ ਲੱਭ ਲੈਂਦੇ ਆ, ਹਾਂ।
ਅਤੇ ਅੱਜ ਕੱਲ੍ਹ ਮੈਨੂੰ ਥੀਏਟਰ ਜ਼ਰੂਰੀ ਲੱਗਦਾ, ਬਟ ਜੇ ਸਿਨੇਮੈਟਿਕਲੀ ਵੇਖਿਆ ਜਾਵੇ, ਥੀਏਟਰ ਦੀ ਅਤੇ ਸਿਨੇਮੇ ਦੀ ਲੈਂਗੁਏਜ ਵੱਖਰੀ ਆ, ਜੈਸਚਰ ਪੋਸਚਰ ਵੱਖਰੇ ਆ, ਬਾਡੀ ਲੈਂਗੁਏਜ ਵੱਖਰੀ ਹੈ।
ਹੂੰ ਓਕੇ। ਹੂੰ
ਉੱਥੇ ਟੇਕ ਨਹੀਂ ਹੁੰਦਾ, ਰੀਟੇਕ ਨਹੀਂ ਹੁੰਦਾ।
ਮੈਂ ਇੱਕ ਚੀਜ਼ ਸੁਣੀ ਆ ਥੀਏਟਰ ਨੂੰ ਲੈ ਕੇ, correct me if I am wrong, ਕਿ ਜਿਹੜੇ ਥੀਏਟਰ ਆਰਟਿਸਟ ਹੁੰਦੇ ਨੇ ਕਾਫੀ ਲਾਊਡ ਹੁੰਦੇ ਨੇ, ਸਿਨੇਮਾ ਦੇ ਵਿੱਚ ਬਹੁਤ ਰੀਅਲਿਸਟਿਕ ਐਕਟਿੰਗ ਹੁੰਦੀ ਆ।
ਮੈਂ ਉੱਥੇ ਹੀ ਆ ਰਿਹਾ ਮੈਂ ਤੁਹਾਡੇ 'ਤੇ।
ਹਾਂਜੀ।
ਲੈਂਗੁਏਜ ਵੱਖਰੀ ਦਾ ਕਾਰਨ ਹੀ ਹੈ, ਲੈਂਗੁਏਜ ਬਾਡੀ ਲੈਂਗੁਏਜ ਇਹੀ ਆਉਂਦੀ ਹੈ। ਜੇ ਆਪਾਂ ਮੈਂ ਬਾਡੀ ਲੈਂਗੁਏਜ ਦੀ ਗੱਲ ਕੀਤੀ ਹੈ, ਉੱਥੇ ਆਡੀਅੰਸ ਸਾਹਮਣੇ ਬੈਠੀ ਹੈ, ਰੀਟੇਕ ਨਹੀਂ ਹੁੰਦਾ।
ਹੂੰ
ਇੱਥੇ 100 ਰੀਟੇਕ ਨੇ, ਕਰੈਕਟ ਕਰਕੇ ਐਡਿਟ ਕਰ ਲਾਂਗੇ, ਹੈ ਨਾ।
ਹੂੰ
ਬੈਕਗਰਾਊਂਡ ਚੀਜ਼ ਲੰਘ ਗਈ, ਜੈਸਚਰ ਲੰਘ ਗਿਆ, ਉਹ ਲੰਘ ਗਿਆ, ਅਤੇ ਉਹਦੇ ਲਈ ਸਾਨੂੰ ਲਾਊਡ ਹੋਣਾ ਪੈਂਦਾ।
ਹੂੰ ਓਕੇ। ਹੂੰ
ਜੇ ਹੁਣ ਇੱਥੇ ਸਾਡੇ ਸਾਹਮਣੇ ਪੰਜ ਲੋਕ ਬੈਠੇ ਨੇ ਤਾਂ ਅਸੀਂ ਇਹ ਗੱਲ ਕਰਾਂ ਵੀ ਗੱਲ ਸੁਣੋ ਵੀ ਤੁਸੀਂ, ਮੈਂ ਤੁਹਾਨੂੰ ਇਹ ਗੱਲ ਸਮਝਾਉਣਾ। ਜੇ ਹੁਣ ਤੁਹਾਡੇ ਅੱਗੇ ਆਡੀਅੰਸ ਬਹੁਤ ਵੱਡੀ ਬੈਠੀ ਹੈ, then ਤੁਸੀਂ ਉਹਨੂੰ ਫੋਲੋ ਕਰੋਗੇ, ਮੇਰੀ ਗੱਲ ਸੁਣੋ ਤੁਸੀਂ, ਮੈਂ ਤੁਹਾਨੂੰ ਗੱਲ ਸਮਝਾਉਣਾ, ਤੁਸੀਂ ਬਹਿ ਕੇ ਸੁਣੋ, ਠੀਕ ਹੈ ਨਾ।
ਹਾਂ ਹਾਂ ਹੂੰ ਹੂੰ
ਹੁਣ ਕੈਮਰੇ ਨੇ ਲੱਖਾਂ ਲੋਕਾਂ ਨੂੰ ਵੇਖਣਾ, ਪਰ ਅਸੀਂ ਕੈਮਰੇ ਨੂੰ ਕਹਿਣਾ ਵੀ ਅੱਛਾ ਮੈਂ ਤੁਹਾਨੂੰ ਸਮਝਾਉਣਾ, ਹੈ ਨਾ, ਉੱਥੇ ਸੋਫਟ ਹੋ ਜਾਂਦੇ ਅਸੀਂ।
ਹਾਂ ਹਾਂ ਸੌਫਟ ਹੋ ਜਾਣਾ।
ਸੋ ਦੋਵੇਂ ਚੀਜ਼ਾਂ ਵੱਖਰੀਆਂ ਨੇ।
ਹਾਂ
ਥੀਏਟਰ ਵਾਲੇ ਨੂੰ ਫੜ ਕੇ, ਸਾਂਭ ਕੇ, ਘੜ ਕੇ ਲਿਆਉਣਾ ਪੈਂਦਾ ਕਿ ਇੱਥੇ ਲਾਊਡ ਨਹੀਂ ਹੋਣਾ, ਇੱਥੇ ਆਹ ਹੋਣਾ, ਚੀਜ਼ ਹੈਗੀ ਹੈ।
ਹਾਂ ਹਾਂ ਹੂੰ ਹੂੰ
ਚੀਜ਼ਾਂ ਹੁੰਦੀਆਂ ਨੇ, ਪਰ ਲੈਂਗੁਏਜ ਟੈਕਨੀਕ ਵੱਖਰੀ ਵੱਖਰੀ ਆ ਜਾਂਦੀ ਹੈ। ਇਸ ਲਈ ਅੱਜ ਕੱਲ੍ਹ ਬਹੁਤ ਸਾਰੇ ਇੰਸਟੀਟਿਊਸ਼ਨਸ ਨੇ ਜਿਹੜੇ ਆ ਗਏ ਆ, ਰੁਜ਼ਗਾਰ ਵੀ ਦੇ ਰਹੇ ਆ ਅਤੇ ਉਹਨਾਂ ਨੇ ਵੱਖਰੇ ਬਿਜ਼ਨਸ ਵੀ ਕੀਤੇ ਆ, ਅਤੇ ਤੁਹਾਨੂੰ ਦੱਸਦੇ ਵੀ ਹੈ ਐਕਟਿੰਗ ਕਿਵੇਂ ਕਰਨੀ ਹੈ, ਛੋਟੇ ਜਿਹੇ ਦਾਇਰੇ 'ਚ ਫਰੇਮ ਦੇ ਵਿੱਚ ਰਹਿ ਕੇ ਐਕਟਿੰਗ ਕਰਨੀ ਹੈ।
ਟੈਕਨੀਕ, ਹਾਂ। ਹੂੰ ਹੂੰ
ਜੇ ਤੁਹਾਡਾ ਸਾਰਾ ਜਹਾਨ ਹੀ ਆਪਣਾ ਥੀਏਟਰ ਹੈ ਤਾਂ ਉਹ ਥੀਏਟਰ ਸਿਖਾਉਂਦਾ ਤੁਹਾਨੂੰ ਕਿਵੇਂ ਐਕਟਿੰਗ ਕਰਨੀ ਹੈ।
ਹੂੰ ਤੁਸੀਂ ਪੁਰਾਣੇ ਜਿੰਨੇ ਵੀ ਹਿੱਟ Song ਸੀ ਉਹਨਾਂ ਦਾ ਪਾਰਟ ਰਹੇ ਹੋ ਐਜ਼ ਅ ਮਾਡਲ, ਹੈ ਨਾ? ਤੇ ਤੁਹਾਨੂੰ ਉਹ ਜਿਹੜੇ ਸੌਂਗਸ ਹੁੰਦੇ ਸੀ ਪੁਰਾਣੇ, ਹੈ ਨਾ, ਤੇ ਅੱਜ ਕੱਲ੍ਹ ਜਿਹੜੇ ਸੌਂਗਸ ਚੱਲ ਰਹੇ ਨੇ, ਤੁਹਾਨੂੰ ਕੀ ਮੇਜਰ ਡਿਫਰੈਂਸ ਦੇਖਣ ਨੂੰ ਮਿਲਦਾ ਹੈ?
ਹਾਂਜੀ। ਮਿਊਜ਼ਿਕ ਬਦਲਿਆ, ਸੁਰ ਉਹੀ ਨੇ, ਹੈ ਨਾ।
ਮਿਊਜ਼ਿਕ ਬਦਲਿਆ ਹੈ। ਹੂੰ ਹੂੰ
ਹਰ ਕਲਾਸੀਕਲ ਮਿਊਜ਼ਿਕ ਲਾ ਲਓ, ਚਾਹੇ ਫੋਕ ਮਿਊਜ਼ਿਕ ਲਾ ਲਓ, ਚਾਹੇ ਡਾਂਸ ਭੰਗੜਾ ਪਾਰਟੀ ਵਾਲੇ ਲਾ ਲਓ, ਉਹੀ ਨੇ, ਪਰ ਮਿਊਜ਼ਿਕ ਬਦਲ ਗਿਆ, ਹਿੱਪ ਹੌਪ ਬਦਲ ਗਈ ਆ।
ਹੂੰ ਹੂੰ ਹੂੰ
ਅਤੇ ਪਹਿਲਾਂ ਮੋਨੋ ਹੁੰਦਾ ਸੀਗਾ, ਹੈ ਨਾ, ਮੋਨੋ ਤੋਂ ਬਾਅਦ 3D ਆਇਆ, 3 in 1 ਆਇਆ, ਹੁਣ 5 in 1 ਹੈਗਾ ਨਾ।
ਹੂੰ ਹੂੰ ਹੂੰ
ਮਿਊਜ਼ਿਕ ਦੇ ਮਤਲਬ ਇਕਵਿਪਮੈਂਟਸ, ਹੁਣ ਜਿਹੜੀ ਚੀਜ਼ਾਂ ਨੇ, ਮਿਊਜ਼ਿਕ ਆ ਤੁਹਾਡੇ ਸਾਹਮਣੇ ਪਿਆ, ਮਿਊਜ਼ਿਕ ਦੇ ਸਿਸਟਮ ਵੀ ਬਦਲ ਗਿਆ ਜਿਹੜੇ ਵਜਾਉਂਦੇ ਹੈਗੇ ਆ ਨਾ।
ਹੂੰ
ਹੁਣ ਸਾਨੂੰ ਕੰਨਾਂ ਨੂੰ ਵੈਸਟਰਨ ਮਿਊਜ਼ਿਕ ਨੂੰ ਲੈ ਆਏ ਹਾਂ ਅਸੀਂ ਇੱਧਰਲੇ ਪਾਸੇ, ਹੈ ਨਾ, ਉਹਦੇ 'ਤੇ ਉੱਤੇ ਸਾਡੇ ਡਾਂਸ ਕਰਨ ਦੀ ਵਿਅਥਾ ਬਦਲ ਗਈ ਹੈ।
ਹੂੰ ਹੂੰ
ਸੋ ਪਹਿਲਾਂ ਹੁੰਦਾ ਸੀਗਾ ਰੀਲਾਂ ਟੇਪਾਂ ਚੱਲਦੀਆਂ ਹੁੰਦੀਆਂ ਸੀ, ਹਰ ਘਰ 'ਚ ਇੱਕ ਮਿਊਜ਼ਿਕ ਸਿਸਟਮ ਸੀਗਾ, ਹੈ ਨਾ।
ਹਾਂ। ਹੂੰ
ਹੁਣ ਹਰ ਕਮਰੇ ਦੇ ਵਿੱਚ ਇੱਕ ਮਿਊਜ਼ਿਕ ਸਿਸਟਮ ਹੈ, ਹਰ ਇੱਕ ਦੇ ਹੱਥ 'ਚ ਮੋਬਾਈਲ ਆ, ਉੱਥੇ ਮਿਊਜ਼ਿਕ ਸਿਸਟਮ ਹੈ, ਹਰ ਇੱਕ ਦੀ ਕਾਰ ਦੇ ਵਿੱਚ ਮਿਊਜ਼ਿਕ ਸਿਸਟਮ ਹੈ।
ਹੂੰ ਹੂੰ ਹੂੰ
ਕਾਰ 'ਚ ਇੱਕ ਮਿਊਜ਼ਿਕ ਸਿਸਟਮ ਅੱਡ ਲੱਗਿਆ ਅਤੇ ਮੋਬਾਈਲ ਤੁਹਾਡੇ ਹੱਥ ਵਿੱਚ ਅੱਡ ਹੈਗਾ, ਉਹਦੇ ਤੋਂ ਵੱਜਦਾ ਹੈਗਾ।
ਹੂੰ।
ਵਾਈਡ ਬਹੁਤ ਜ਼ਿਆਦਾ ਹੋ ਗਿਆ।
ਵਾਈਡ ਹੋ ਗਿਆ। ਹੂੰ
ਜਦੋਂ ਇੱਕ ਮਿਊਜ਼ਿਕ ਤੋਂ ਬਾਅਦ ਸੀਡੀ, ਸੀਡੀ ਤੋਂ ਬਾਅਦ ਪਾਇਰੇਸੀ ਦਾ ਦੌਰ ਆਇਆ ਸੀਗਾ, ਅਸੀਂ ਕਿਹਾ ਸੀ ਮਿਊਜ਼ਿਕ ਸਾਡਾ ਖਤਮ ਹੋ ਗਿਆ, ਪਰ ਇਹ ਕੀ ਪਤਾ ਸੀ ਕਿ ਬਹੁਤ ਜ਼ਿਆਦਾ ਵਾਈਡ ਹੋ ਜਾਊਗਾ, ਹਰ ਘਰ ਹਰ ਦੁਕਾਨ ਦੇ ਵਿੱਚ ਮਿਊਜ਼ਿਕ ਵੱਜਦਾ, ਉਹਦੀ ਰੋਇਲਟੀ ਤੁਹਾਨੂੰ ਆ ਰਹੀ ਹੈ।
ਹੂੰ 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 ਹੂੰ
ਸੋ ਮੈਨੂੰ ਐਂ ਲੱਗਦਾ 100 ਟਾਈਮ ਬੈਟਰ ਹੋ ਗਿਆ ਪਹਿਲਾਂ।
ਹੂੰ। ਇਹ ਤਾਂ ਹੈ। ਤੁਹਾਡੀ ਡੈਬਿਊ ਮੂਵੀ ਹਸ਼ਰ ਸੀ, ਹਨਾ?
ਹਾਂਜੀ
ਹਸ਼ਰ ਤੋਂ ਬਾਅਦ, ਹਨਾ, ਤੁਹਾਨੂੰ ਕੀ ਕੁਝ ਚੇਂਜਸ ਦੇਖਣ ਨੂੰ ਮਿਲੇ? ਹਿੱਟ ਸੀ ਉਹ ਫਿਲਮ, ਬਹੁਤ ਜ਼ਿਆਦਾ ਹਿੱਟ ਸੀ ਤੇ ਤੁਸੀਂ ਪਹਿਲਾਂ Song ਕਰਦੇ ਸੀ, ਫਿਰ ਉਹ ਤੋਂ ਬਾਅਦ ਤੁਸੀਂ ਮੂਵੀ ਕੀਤੀ, ਉਹ ਵੀ ਹਸ਼ਰ ਵਰਗੀ ਵੱਡੀ ਫਿਲਮ, ਹਨਾ?
ਹਾਂਜੀ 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 ਹਾਂਜੀ।
ਕਿਵੇਂ ਦਾ ਐਕਸਪੀਰੀਅੰਸ ਸੀ?
ਮੈਂ ਜਦੋਂ ਗਾਣੇ ਛੱਡੇ, ਫਿਰ ਮੈਂ ਫਿਲਮਾਂ ਵੱਲ ਆਇਆ, ਮੈਂ ਨੈਗੇਟਿਵ ਕਰੈਕਟਰ ਕਰਨੇ ਸ਼ੁਰੂ ਕੀਤੇ, ਕਿਉਂਕਿ ਪੋਜ਼ੀਟਿਵਲੀ ਸਟਰਗਲਰ ਲਈ ਇੰਨੀ <laughs> ਕੋਈ ਸਿਨੇਮੇ ਦਾ ਰਿਸਕ ਨਹੀਂ ਲੈਂਦਾ।
ਹੂੰ ਹੂੰ ਹੂੰ
ਮੇਰੀ ਹਸ਼ਰ ਵੀ ਹਿੱਟ ਸੀ, ਮੇਰੀ ਯਾਰ ਅਨਮੁੱਲੇ ਵੀ ਹਿੱਟ ਸੀ, ਅਤੇ ਉਹਦੇ ਵਿੱਚ ਕਬੱਡੀ ਇੱਕ ਮੁਹੱਬਤ ਕੀਤੀ, ਉਹ ਵੀ ਹਿੱਟ ਸੀ।
ਹੂੰ
ਨੈਗੇਟਿਵ ਜਿੰਨੀਆਂ ਵੀ ਕੀਤੀਆਂ ਮੈਂ, ਹਿੱਟ ਗਈਆਂ ਅਤੇ ਮੈਨੂੰ ਅਵਾਰਡ ਵੀ ਮਿਲੇ।
ਹੂੰ ਹੂੰ ਹੂੰ।
Somehow I converted in main lead hero Sikandar 1 ਤੋਂ ਆਇਆ।
ਹਾਂਜੀ, ਸਿਕੰਦਰ, ਹਾਂ।
ਹਸ਼ਰ ਨਾਲ ਮੇਰਾ ਬੜਾ ਵਧੀਆ ਐਕਸਪੀਰੀਅੰਸ ਸੀਗਾ।
ਹੂੰ।
ਬੱਬੂ ਮਾਨ ਉਦੋਂ ਬਹੁਤ ਵੱਡੇ ਸਟਾਰ ਸੀ, ਜਿਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ।
ਹਾਂ ਹਾਂ। ਹੂੰ
ਉਦੋਂ ਬਾਅਦ ਫਿਰ ਅਸੀਂ ਪਰਸੂ ਕਰਦੇ ਗਏ ਚੀਜ਼ਾਂ ਨੂੰ।
ਹੂੰ
ਇੱਕ ਰਿਕਗਨਾਈਜੇਸ਼ਨ ਹੁੰਦੀ ਹੈ ਜਦੋਂ ਤੁਸੀਂ ਕਿਸੇ ਕੰਮ ਨੂੰ ਸ਼ੁਰੂ ਕਰਦੇ ਹੋ, ਛੋਟਾ ਹੋਵੇ ਵੱਡਾ ਹੋਵੇ, ਉਹਨੇ ਰਿਕਗਨਾਈਜ਼ ਕੀਤਾ।
ਹੂੰ ਹੂੰ ਹੂੰ।
ਫਿਰ ਸਿਨੇਮਾ ਬਿਲਕੁਲ ਬਦਲ ਗਿਆ ਉਹ ਤੋਂ ਬਾਅਦ।
ਹਾਂ।
ਪਹਿਲਾਂ ਫਿਲਮ 'ਤੇ ਸ਼ੂਟ ਹੁੰਦਾ ਸੀਗਾ, ਹੈ ਨਾ, ਸਿਨੇਮਾ ਸਕੋਪ ਹੁੰਦੇ ਸੀ, ਫਿਰ ਡਿਜੀਟਲ ਹੋ ਗਿਆ, ਈਜ਼ੀ ਹੋ ਗਿਆ।
ਹੂੰ ਹੂੰ।
ਅਸੀਂ 50-50 ਟੇਕ ਲੈਂਦੇ ਵੀ ਸਾਡਾ ਖਰਚਾ ਨਹੀਂ ਸੀ ਹੁੰਦਾ, ਹੈ ਨਾ।
ਹਾਂ। ਹੂੰ
ਉੱਥੇ ਬਹੁਤ ਜ਼ਿਆਦਾ ਚੇਂਜ ਆਈ ਹੈ। ਸੋ ਮੈਂ ਡੀਜੀ ਬੀਟਾ ਤੋਂ ਲੈ ਕੇ, ਬੀਟਾ ਕੈਮਰੇ ਤੋਂ ਲੈ ਕੇ ਅੱਜ ਰੈੱਡ ਹੋ ਗਏ, ਐਰੀ ਹੋ ਗਏ ਜਾਂ ਡਿਜੀਟਲ ਦੇ ਸੋਨੀ ਦੇ ਹੋ ਗਏ, ਇੰਨੇ ਵਧੀਆ ਕੈਮਰਿਆਂ ਤੱਕ ਸ਼ੂਟ ਕਰਦਾ ਆ।
ਹੂੰ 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 ਹੂੰ
ਅਤੇ ਡੇ ਬਾਏ ਡੇ ਕੰਮ ਵਧੀਆ ਹੋ ਰਿਹਾ, ਈਜ਼ੀ ਵੀ ਹੋ ਰਿਹਾ, ਟਫ ਵੀ ਹੋ ਰਿਹਾ।
ਹੂੰ ਹੂੰ ਹੂੰ
ਈਜ਼ੀ ਆਰਟਿਸਟ ਲਈ ਹੈ ਵੀ ਉਹ ਰੀਟੇਕ ਦੇ ਸਕਦਾ, ਤਿੰਨ ਚਾਰ 'ਚ ਬੈਟਰ ਕਰ ਸਕਦਾ ਹੈਗਾ। ਟਫ ਉਹਨਾਂ ਲਈ ਹੈ, ਡਿਜੀਟਲੀ DI ਆ ਗਿਆ, ਐਡੀਟਿੰਗ ਆ, ਬੈਕਗਰਾਊਂਡ ਮਿਊਜ਼ਿਕ ਬਹੁਤ ਵੱਡਾ ਵਾਈਡ ਹੋ ਗਿਆ, ਮਿਊਜ਼ਿਕ ਦਾ ਸਕੋਪ ਵੱਧ ਗਿਆ, ਬਹੁਤ ਚੀਜ਼ਾਂ 'ਚ ਫਰਕ ਹੈ।
ਹੂੰ ਹੂੰ ਹੂੰ। ਤੁਸੀਂ ਕਿਹਾ ਸਿਕੰਦਰ ਫਿਲਮ ਨੇ ਤੁਹਾਨੂੰ ਰੈਕੋਗਨੀਸ਼ਨ ਦਿੱਤੀ ਐਜ਼ ਅ ਹੀਰੋ।
ਹਾਂਜੀ,
ਕੀ ਚੇਂਜਸ ਆਏ ਪ੍ਰੋਫੈਸ਼ਨਲੀ ਤੁਹਾਡੀ ਲਾਈਫ ਦੇ ਵਿੱਚ ਆਫਟਰ ਸਿਕੰਦਰ?
ਦੇਖੋ, ਜੋ ਨੈਗੇਟਿਵ ਕਰਦੇ ਹੋ ਤੁਸੀਂ ਕੁਛ ਵੀ ਕਰ ਸਕਦੇ ਹੋ, ਸਿਹਤ 'ਤੇ ਨਾ ਵੀ ਧਿਆਨ ਦਿਓ ਥੋੜ੍ਹਾ ਜਿਹਾ ਚੱਲ ਜਾਂਦਾ।
ਹੂੰ
ਜਦੋਂ ਤੁਸੀਂ ਕਿਸੇ ਦੇ ਹੀਰੋ ਬਣ ਗਏ, ਆਈਡੀਅਲ ਬਣ ਗਏ, ਤੁਹਾਨੂੰ ਆਪਣੀ ਸਿਹਤ ਦਾ, ਆਪਣੀ ਫਿਜ਼ੀਕ ਦਾ, ਆਪਣੇ ਬਿਹੇਵੀਅਰ ਦਾ, ਉਹ 'ਚ ਬਹੁਤ ਸਾਰੀਆਂ ਚੀਜ਼ਾਂ ਦਾ ਧਿਆਨ ਵੀ ਰੱਖਣਾ ਪੈਂਦਾ।
ਹੂੰ। ਹਾਂ। ਹੂੰ।
ਫਿਰ ਸਬਜੈਕਟ ਆ ਜਾਂਦਾ ਜਦੋਂ ਤੁਹਾਡੇ ਦੁਆਲੇ ਸਾਰੀ ਚੀਜ਼ ਨੇ ਰਿਵੋਲਵ ਕਰਨਾ, ਹੈ ਨਾ, ਤੁਸੀਂ ਮਾਰਕੀਟ ਦੇ ਵਿੱਚ ਬਣੇ ਕਿਵੇਂ ਰਹਿਣਾ।
ਹਾਂ। ਹੂੰ ਹੂੰ
ਇੱਕ ਦਹਾਕਾ ਹੋ ਗਿਆ
ਹੂੰ
ਸਿਕੰਦਰ 1 ਆਈ ਨੂੰ, ਫਿਰ 2 ਵੀ ਆਈ ਆ, ਉਹ ਵੀ ਸੁਪਰ ਹਿੱਟ ਹੋਈ ਆ ਬਹੁਤ ਜ਼ਿਆਦਾ।
ਹੂੰ ਹਾਂ ਹੂੰ ਹੂੰ
ਉਦੋਂ ਬਾਅਦ ਮੇਰੀਆਂ ਦੋ ਤਿੰਨ ਫਿਲਮਾਂ ਆਈਆਂ ਜੋ ਇੰਨੀਆਂ ਵਰਕ ਨਹੀਂ ਕੀਤੀਆਂ। ਹੁਣ ਅੱਜ ਖਿਡਾਰੀ ਵਾਸਤੇ ਅਸੀਂ ਬੈਠੇ ਹਾਂ, ਇੱਕ ਵੱਡੀ ਫਿਲਮ ਹੈ, ਠੀਕ ਹੈ, ਗੁਰਨਾਮ ਭੁੱਲਰ ਹੈ, ਮੈਂ ਆ, ਹੋਰ ਵੱਡੀ ਸਟਾਰ ਕਾਸਟ ਹੈਗੀ ਹੈ, ਇੱਕ ਪੈਕੇਜ ਹੈਗਾ ਜਿਹਨੂੰ ਲੈ ਕੇ ਬੈਠੇ ਹਾਂ।
ਹੂੰ ਵੱਡੀ ਫਿਲਮ ਹੈ। ਹੂੰ ਹੂੰ
ਇਹਦੇ ਤੋਂ ਵੀ ਬਹੁਤ ਜ਼ਿਆਦਾ ਉਮੀਦਾਂ ਨੇਗੀਆਂ, ਬਟ ਐਜ਼ ਏ ਹੀਰੋ ਤੁਹਾਡੇ 'ਤੇ ਰਿਸਪੋਂਸੀਬਿਲਟੀ ਬਹੁਤ ਆ ਜਾਂਦੀ ਹੈ, ਸੋ ਰਿਸਪੋਂਸੀਬਿਲਟੀ ਕੈਰੀ ਕਰਦੇ ਹੁੰਦੇ ਹੋ।
ਹੂੰ ਬਹੁਤ ਜ਼ਿਆਦਾ, ਹਾਂ। ਹੂੰ ਹੂੰ ਕੋਵਿਡ ਤੋਂ ਬਾਅਦ ਸਿਨੇਮਾ ਬਹੁਤ ਜ਼ਿਆਦਾ ਚੇਂਜ ਹੋਇਆ, ਬਹੁਤ ਮੇਜਰ ਚੇਂਜ ਆਇਆ ਸਿਨੇਮਾ ਦੇ ਵਿੱਚ ਅਤੇ OTT ਦਾ ਜਿਹੜਾ ਕਰੇਜ਼ ਹੈ ਉਹ ਵੱਧ ਗਿਆ ਹੈ ਨਾ। ਅਤੇ ਤੁਸੀਂ OTT ਵੀ ਕੀਤਾ ਹੈ, ਤੁਸੀਂ ਸਿਨੇਮਾ ਲਈ ਵੀ ਫਿਲਮਸ ਕੀਤੀਆਂ, ਤੁਹਾਨੂੰ ਕਿਹੜਾ ਵਧੀਆ ਲੱਗਦਾ, OTT ਵਧੀਆ ਲੱਗਦਾ ਕਿ ਸਿਨੇਮਾ ਵਧੀਆ ਲੱਗਦਾ? ਤੁਹਾਡੀ ਪਰਸਨਲ ਚੋਇਸ ਕੀ ਆ?
ਦੇਖੋ, ਇਹਨਾਂ ਸਾਰਿਆਂ ਦੀ ਅੱਡ ਅੱਡ ਆਡੀਅੰਸ ਹੈ।
ਹੂੰ
OTT ਜਦੋਂ ਆਇਆ ਸੀਗਾ ਉਦੋਂ ਲੱਗਦਾ ਸੀ ਕਿ ਇਹ ਤੋਂ ਬਿਨਾਂ ਹੁਣ ਜ਼ਿੰਦਗੀ ਨਹੀਂ ਹੈ, ਪਰ ਤੁਸੀਂ ਫੈਮਿਲੀ ਲੈ ਕੇ, ਯਾਰਾਂ ਦੋਸਤਾਂ ਨੂੰ ਲੈ ਕੇ 7 ਫੁੱਟ 8 ਫੁੱਟ ਦੀ ਸਕਰੀਨ 10 ਫੁੱਟ ਦੀ ਦੇਖਣ ਜਾਣਾ, 5 in 1 music ਸੁਣਨਾ ਵੱਖਰਾ ਨਸ਼ਾ ਹੈ।
ਹੂੰ ਹਾਂ।
ਜੇ ਤੁਸੀਂ ਸਿਨੇਮੇ ਦਾ ਨਸ਼ਾ ਕਰਦੇ ਹੋ ਤਾਂ ਥੀਏਟਰ ਜਾਂਦੇ ਹੋ, ਜੇ ਤੁਸੀਂ ਘਰ ਫੈਮਿਲੀ 'ਚ ਬੈਠੇ ਹੋ, ਫਿਲਮ ਦੀ ਵੇਟ ਕਰਦੇ ਹੋ, ਉੱਥੇ ਦੇਖ ਸਕਦੇ ਹੋ।
ਹੂੰ ਹੂੰ
OTT ਦੇ ਆਉਣ ਨਾਲ ਇੰਨਾ ਜ਼ਰੂਰ ਹੋ ਗਿਆ ਕਿ ਸਿਨੇਮੇ 'ਚੋਂ ਉਤਰਦੀ ਹੀ ਫਿਲਮ OTT 'ਤੇ ਆ ਜਾਂਦੀ ਹੈ।
ਹੂੰ
ਮੈਨੂੰ ਲੱਗਦਾ ਕਿ ਦਾਇਰਾ ਤੈਅ ਕਰ ਦੇਣਾ ਚਾਹੀਦਾ ਕਿ ਇੰਨੀ ਦੇਰ ਇਹ OTT 'ਤੇ ਨਹੀਂ ਆਊਗੀ ਫਿਲਮ।
ਹਾਂ, ਜਿਵੇਂ ਰੀਸੈਂਟਲੀ ਐਨੀਮਲ ਹੁਣੀ ਰਿਲੀਜ਼ ਹੋਈ ਸੀ ਤੇ ਹੁਣ OTT ਤੇ, OTT ਹਾਂ ਆ ਵੀ ਗਈ।
ਹਾਂ, ਰਿਲੀਜ਼ OTT 'ਤੇ ਆ ਗਈ, ਲੋਕ ਵੇਟ ਲੱਗ ਜਾਂਦੇ ਆ ਕਰਨ, ਜਿਹਦਾ ਤੁਹਾਨੂੰ ਲਾਸ ਹੁੰਦਾ ਥੀਏਟਰੀਕਲੀ ਜਾ ਕੇ ਇਹਦੇ ਵਿੱਚ।
ਹਾਂ। ਹੂੰ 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 ਹੂੰ
ਅਤੇ ਉਹਦੇ ਲਈ ਮੈਨੂੰ ਲੱਗਦਾ ਕ੍ਰਾਈਟੀਰੀਆ ਬਣਾ ਦੇਣਾ ਚਾਹੀਦਾ ਕਿ ਇੰਨੀ ਦੇਰ ਇਹ ਨਹੀਂ ਆਊਗੀ, ਤੁਸੀਂ ਥੀਏਟਰ 'ਚ ਹੀ ਵੇਖਦੇ ਹੋ, ਇਹਨੂੰ ਵੇਖ ਸਕਦੇ ਹੁੰਦੇ ਹੋ।
ਹੂੰ ਹੂੰ
ਅਤੇ ਹੁਣ ਜਿਹੜਾ OTT ਹੈ, ਉਹਦੇ ਨਾਲ ਸਾਡਾ ਬਿਜ਼ਨਸ ਵੀ ਵਧਿਆ ਹੈ ਨਾ।
ਹੂੰ
ਜੇ ਤੁਹਾਡਾ ਸਿਨੇਮਾ ਵਰਕ ਨਹੀਂ ਕਰ ਰਿਹਾ, ਤੁਹਾਡੀ ਫਿਲਮ OTT 'ਤੇ ਵਰਕ ਕਰ ਜਾਂਦੀ ਹੈ, ਹੈ ਨਾ।
ਹੂੰ ਹੂੰ
ਪਰ ਉਹਨੂੰ ਅਸੀਂ ਬਿਜ਼ਨਸ ਵਾਈਜ਼ ਨਹੀਂ ਦੇਖਦੇ ਹਾਂ।
ਬਿਜ਼ਨਸ ਵਾਈਜ਼।
ਅਗਲਾ ਕਹਿੰਦਾ ਕਿੰਨੀ ਓਪਨਿੰਗ ਲੱਗੀ ਸੀ ਫਲਾਣੀ ਫਿਲਮ ਨੂੰ, ਇੰਨੀ ਲੱਗੀ ਸੀ, ਯਾਰ ਇਹ ਤਾਂ ਚੱਲਦੇ ਨਹੀਂ।
ਹਾਂ। ਹੂੰ
ਪਰ OTT 'ਤੇ YouTube 'ਤੇ ਜਾ ਕੇ ਬਹੁਤ ਜ਼ਿਆਦਾ ਹਿੱਟ ਹੋਈ ਹੁੰਦੀ ਹੈ, ਹੈ ਨਾ।
ਬਹੁਤ ਹਿੱਟ ਹੁੰਦੀ ਹੈ, ਹਾਂ।
ਸੋ ਫਿਲਮ ਦੇ ਹਿੱਟ ਦੇ ਮਾਇਨੇ ਬਦਲ ਗਏ, ਹੈ ਨਾ, ਅਤੇ ਆਡੀਅੰਸ ਡਿਵਾਈਡ ਹੋ ਗਈ।
ਹੂੰ
ਉਹਦੇ ਨਾਲ OTT ਲਈ ਸਪੈਸ਼ਲ ਫਿਲਮਾਂ ਬਣਨ ਲੱਗ ਗਈਆਂ ਜਿਨ੍ਹਾਂ 'ਚ ਮਿਊਜ਼ਿਕ ਦੀ ਲੋੜ ਨਹੀਂ ਪੈਂਦੀ, ਕਿ OTT 'ਤੇ ਰਿਲੀਜ਼ ਹੋਣੀ ਹੈ, ਮਿਊਜ਼ਿਕ ਨਹੀਂ ਪਾਉਂਦੇ, ਇੰਨੇ ਕੁ ਬਜਟ 'ਚ ਅਸੀਂ ਸ਼ੂਟ ਕਰਕੇ ਇਹਨੂੰ ਪਾ ਦਿਆਂਗੇ।
ਹੂੰ ਹੂੰ
ਕਿਉਂਕਿ ਜੇ ਇੱਕ OTT ਦੀ ਜਿਹਦੇ ਲਈ ਤੁਸੀਂ ਬਣਾ ਰਹੇ ਹੋ, ਉਹਦੀ ਲਾ ਲਓ ਕਿ 10 ਲੱਖ ਫੋਲੋਅਰ ਨੇ, ਉਹਨਾਂ ਨੇ ਵੇਖ ਹੀ ਲੈਣੀ ਹੈ।
ਹੂੰ ਹੂੰ ਹੂੰ
They don't care music ਸੁਣੋ।
ਐਗਜ਼ੈਕਟਲੀ।
ਥੀਏਟਰੀਕਲ ਜਾਊਗਾ, ਮਿਊਜ਼ਿਕ ਸੁਣਨਗੇ, ਹੋਰ ਆ ਉਹਦੇ ਰਾਈਟ ਛੱਡ ਜਾਣਗੇ। ਇੱਕ ਵੱਖਰਾ ਡਰਾਮਾ, ਵੱਖਰਾ ਸਵਾਦ ਹੈਗਾ।
ਹੂੰ ਹੂੰ
ਅਸੀਂ ਜਗ੍ਹਾ ਜਗ੍ਹਾ ਜਾ ਕੇ ਉਹਦੀ ਪ੍ਰਮੋਸ਼ਨ ਕਰਦੇ ਹਾਂ।
ਹੂੰ
ਸੋ ਆਡੀਅੰਸ ਡਿਵਾਈਡ ਹੋਈ ਹੈ, ਕੰਮ ਡਿਵਾਈਡ ਹੋਏ ਆ, ਰੀਤੀ ਰਿਵਾਜ ਡਿਵਾਈਡ ਹੋਏ ਆ, ਪਰ ਫਾਈਨਲੀ ਸਿਨੇਮਾ ਵੀ ਜਾ ਕੇ ਐਂਡ ਅੱਜ ਕੱਲ੍ਹ OTT 'ਤੇ ਹੋ ਰਿਹਾ।
ਹੂੰ ਇਹ ਤਾਂ ਹੈ। ਅਸੀਂ ਐਨੀਮਲ ਦੀ ਗੱਲ ਕੀਤੀ ਤੇ ਐਨੀਮਲ ਫਿਲਮ ਬਹੁਤ ਵੱਡੀ ਹਿੱਟ ਸੀ, ਹੈ ਨਾ, ਅਤੇ ਬੋਬੀ ਦਿਓਲ ਨੂੰ ਬਹੁਤ ਐਪਰੀਸੀਏਸ਼ਨ ਮਿਲਿਆ ਅਤੇ ਯੂਥ ਨੇ ਉਹਨਾਂ ਦੀ ਲੁੱਕ ਵੀ ਕਾਪੀ ਕੀਤੀ, ਹੈ ਨਾ।
ਹਾਂਜੀ ਹਾਂਜੀ। ਹੂੰ
ਅਤੇ ਜੇ ਪੰਜਾਬੀ ਇੰਡਸਟਰੀ ਦੇ ਕੋਲ ਤੁਹਾਨੂੰ ਪਤਾ ਕੰਸੈਪਟਸ ਦੀ ਤਾਂ ਕੋਈ ਕਮੀ ਨਹੀਂ, ਪਰ ਜਦੋਂ ਸਾਡਾ ਕੋਈ ਪ੍ਰੋਡਿਊਸਰ, ਐਗਜ਼ੈਕਟਲੀ, ਅਤੇ ਜੇ ਕੋਈ ਸਾਡਾ ਪ੍ਰੋਡਿਊਸਰ ਕੋਈ ਵੱਖਰਾ ਕੰਸੈਪਟ ਲੈ ਕੇ ਆਉਂਦਾ ਅਤੇ ਆਡੀਅੰਸ ਐਕਸੈਪਟ ਕਿਉਂ ਨਹੀਂ ਕਰਦੀ?
ਹੂੰ ਐਨੀਮਲ ਵੀ ਪੰਜਾਬੀ ਫੈਮਿਲੀ 'ਤੇ ਆਧਾਰਿਤ ਆ। ਹੂੰ। ਦੇਖੋ, ਆਡੀਅੰਸ ਐਂਟਰਟੇਨਮੈਂਟ ਲੱਭਦੀ ਆ, ਆਡੀਅੰਸ ਕੰਸੈਪਟ ਨਹੀਂ ਦੇਖਦੀ, ਠੀਕ ਹੈ।
ਹੂੰ ਹੂੰ
ਉਹਨਾਂ ਨੇ ਜੇ ਆਪਣੀ ਫੈਮਿਲੀ ਲੈ ਕੇ ਆਉਣਾ, ਉਹਨੇ ਹੱਸਣ ਆਉਣਾ ਜਾਂ ਇਮੋਸ਼ਨ ਵਿਖਾਉਣ ਆਉਣਾ ਗਾ।
ਹੂੰ
ਤੁਸੀਂ ਵੱਖਰੇ ਸਬਜੈਕਟ 'ਤੇ ਫਿਲਮ ਬਣਾ ਲਓ, ਵੱਖਰੇ ਸਬਜੈਕਟ ਡਾਕੂਮੈਂਟਰੀ ਵੀ ਬਣਦੀਆਂ ਪਈਆਂ।
ਹੂੰ
ਉਹ ਕਹਿੰਦੇ ਘਰ ਬਹਿ ਕੇ ਅਸੀਂ ਉਹ ਜਿਹੜੀ ਡਾਕੂਮੈਂਟਰੀਜ਼ ਪਈਆਂ ਉਹ ਵੇਖ ਲਾਂਗੇ।
ਹਾਂ
ਉਹ 'ਚ ਕਮਰਸ਼ੀਅਲੀ ਐਸਪੈਕਟਸ ਕੀ ਹੈ ਜਾਂ ਕਿਸੇ ਦੀ ਜੀਵਨੀ ਕੀ ਹੈ, ਆਮ ਜ਼ਿੰਦਗੀ 'ਚ ਤੁਸੀਂ ਕੀ ਚੱਕਿਆ, ਇੰਟਰਟੇਨਮੈਂਟ ਕੀ ਹੈ।
ਹੂੰ ਹੂੰ
ਜੇ ਕੋਈ ਵੱਖਰੇ ਵਿਸ਼ੇ 'ਤੇ ਫਿਲਮ ਨਹੀਂ ਚੱਲਦੀ ਤਾਂ ਉਹ 'ਚ ਇੰਟਰਟੇਨਮੈਂਟ ਦੀ ਕਮੀ ਜ਼ਰੂਰ ਹੁੰਦੀ ਹੋਊਗੀ।
ਹੂੰ
ਡੈਫੀਨੇਟਲੀ ਮੈਂ ਕਹਿ ਸਕਦਾ ਜਿਹ 'ਚ ਇੰਟਰਟੇਨਮੈਂਟ ਆ, ਲੋਕ ਧੱਕੇ ਨਾਲ ਕਹਿੰਦੇ ਆ, ਵੇਖੀ ਨਹੀਂ ਤੂੰ।
ਹਾਂ ਹੂੰ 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 ਬਾਹੂਬਲੀ, KGF ਤੇ RRR ਵਰਗੀਆਂ ਫਿਲਮਾਂ ਹਨਾ, ਸਾਰੀਆਂ ਨਾਨ ਫਿਕਸ਼ਨ ਨੇ, ਤੇ ਆਪਣੇ ਪੰਜਾਬ ਦੇ ਕੋਲ ਤਾਂ ਫਿਰ ਵੀ ਸੱਚੀਆਂ ਕਹਾਣੀਆਂ ਹੈਗੀਆਂ ਨੇ, ਜਿਹੜੇ ਸਾਡੇ ਸਾਡੇ ਯੋਧੇ ਨੇ, ਸੂਰਮਾ ਨੇ, ਉਹਨਾਂ ਦੀਆਂ ਹਨਾ।
ਆਪਾਂ ਆਮ ਜ਼ਿੰਦਗੀ ਦੇਖਦੇ ਹੀ ਹਾਂ, ਸੋ ਆਹ ਫਰਕ ਹੈ। ਹੂੰ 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 ਹੂੰ
ਤੇ ਜੇ ਕੋਈ ਪ੍ਰੋਡਿਊਸਰ ਇੱਦਾਂ ਦੀ ਫਿਲਮ ਬਣਾਉਂਦਾ, ਤੁਹਾਨੂੰ ਲੱਗਦਾ ਕਿ ਆਡੀਅੰਸ ਉਹਨੂੰ ਉਹਨਾਂ ਐਪਰੀਸੀਏਸ਼ਨ ਮਿਲਦਾ ਹੈ? ਮੈਨੂੰ ਨਹੀਂ ਲੱਗਦਾ ਕਿ ਮਿਲਦਾ। ਤੁਹਾਨੂੰ ਕੀ ਲੱਗਦਾ?
ਦੇਖੋ, ਐਪਰੀਸੀਏਸ਼ਨ ਡੈਫੀਨੇਟਲੀ ਮਿਲੂਗਾ, ਪਰ ਸਾਡੀ ਪੰਜਾਬੀ ਆਡੀਅੰਸ ਉਨੀ ਵੱਡੀ ਨਹੀਂ ਹੈ ਕਿ ਉਹਨਾਂ ਬਜਟ ਨੂੰ ਵਾਪਸ ਦੇ ਦੇਵੇ।
ਹੂੰ ਹੂੰ
ਐਡੀ ਵੱਡੀ ਬਣਾਉਣ ਲਈ ਸਾਨੂੰ ਪਤਾ ਨਹੀਂ 100 ਕਰੋੜ ਵੀ ਜਾ ਸਕਦਾ, 400 ਕਰੋੜ ਵੀ ਲੱਗ ਸਕਦਾ, ਠੀਕ ਹੈ।
ਹੂੰ ਹਾਂ ਹੂੰ
ਸਾਡੀ ਫਿਲਮ ਦਾ ਇੱਕ ਬਜਟ ਹੈ ਪੰਜਾਬੀ ਆਡੀਅੰਸ ਦਾ, ਅਸੀਂ ਉਸੇ ਬਜਟ 'ਚ ਹੀ ਰਹਿ ਕੇ ਬਣਾ ਸਕਦੇ ਹਾਂ।
ਹੂੰ
ਉਹਦੇ 'ਚ ਜੇ ਬਾਹੂਬਲੀ ਬਣਦੀ ਹੈ ਬਣਾ ਲਓ, ਐਪਰੀਸ਼ੀਏਟ ਕਰਨਗੇ, ਹੈ ਨਾ।
ਹੂੰ ਹੂੰ
ਉਹਦੇ 'ਚ ਉਹ ਰੀਅਲਿਸਟਿਕ ਸਬਜੈਕਟ ਹੀ ਬਣ ਸਕਦੇ ਆ।
ਹੂੰ
ਸਾਡੇ ਕੋਲ ਜੋ ਰੀਅਲਿਸਟਿਕ ਸਬਜੈਕਟਾਂ ਦੀ ਕਮੀ ਆਉਣ ਲੱਗ ਗਈ, ਫਿਰ ਅਸੀਂ ਮਿੱਥ ਵੱਲ ਜਾਵਾਂਗੇ, ਠੀਕ ਹੈ।
ਹਾਂ
ਫਿਰ ਅਸੀਂ ਜਿਹੜੀ ਤੁਸੀਂ ਕਿਹਾ ਸਿਨੇਮਾ, ਉਹਦੇ ਵੱਲ ਜਾਵਾਂਗੇ। ਉਹ ਉਦੋਂ ਨੂੰ ਸਾਡਾ ਸਿਨੇਮਾ ਵੱਡਾ ਹੋ ਗਿਆ ਹੋਊਗਾ, ਬਿਜ਼ਨਸ ਵੱਡਾ ਹੋ ਗਿਆ ਹੋਊਗਾ, ਸਾਡੀਆਂ ਸਿਨੇਮਾ ਹੋਰ ਭਾਸ਼ਾਵਾਂ 'ਚ ਡੱਬ ਹੋਣ ਲੱਗ ਗਿਆ ਹੋਊਗਾ।
ਹੂੰ ਹੂੰ
ਸੋ ਉਹਦੇ ਲਈ ਸਾਨੂੰ ਬਜਟ ਦੇਖਣਾ ਪੈਂਦਾ।
ਹੂੰ
ਬਣਾ ਦਾਂਗੇ, ਐਪਰੀਸ਼ੀਏਟ ਵੀ ਕਰਨਗੇ, ਪਰ ਉਹ ਜਿੰਨੇ ਸਾਡੇ ਪੰਜਾਬੀ ਨੇ ਐਪਰੀਸ਼ੀਏਟ ਉਹਦੇ ਨਾਲ, ਜਿੰਨੇ ਸਾਡੇ ਪੰਜਾਬੀ ਐਪਰੀਸ਼ੀਏਟ ਕਰਦੇ ਉਹਦੇ ਨਾਲ ਉਹਦਾ ਬਜਟ ਨਹੀਂ ਪੂਰਾ ਹੋਊਗਾ, ਉਹ ਫਲੋਪ 'ਚ ਗਿਣੀ ਜਾਊਗੀ।
ਬਜਟ ਨਹੀਂ ਪੂਰਾ ਹੁੰਦਾ। ਹਾਂ ਹਾਂ, ਤੇ ਬਜਟ ਤੁਹਾਨੂੰ ਲੱਗਦਾ ਬਹੁਤ ਵੱਡਾ ਰੋਲ ਪਲੇ ਕਰਦਾ ਹੈ ਨਾ?
ਬਿਲਕੁਲ ਪਲੇ ਕਰਦਾ। ਹੁਣ ਤੁਸੀਂ ਜੇ ਬਾਹੂਬਲੀ ਬਣਾਉਣੀ ਆ ਤਾਂ 300 ਕਰੋੜ ਤਾਂ ਲੱਗੂਗਾ ਹੀ।
ਹੂੰ
ਹੁਣ ਅਸੀਂ ਰੀਅਲਿਸਟਿਕ ਬਣਾਉਣੀ ਆ, ਉਹ 3 ਕਰੋੜ ਦੇ ਵਿੱਚ ਬਣ ਜਾਣੀ ਆ, ਜਿਹਦਾ ਸਾਨੂੰ ਵਾਪਸੀ ਆ ਜਾਊਗਾ, ਅਸੀਂ ਅਗਲੀ ਫਿਲਮ ਬਣਾ ਲਾਂਗੇ।
ਹਾਂ, ਆ ਜਾਓ, ਐਗਜ਼ੈਕਟਲੀ, ਹਾਂ।
ਅਸੀਂ ਤਾਂ ਪੰਜਾਬ ਲਈ ਜਿਉਣਾ ਮਰਨਾ ਨਾ।
ਹੂੰ, ਇਹ ਤਾਂ ਹੈ। ਜਿੱਦਾਂ ਯੂਕੇ ਦੇ ਵਿੱਚ ਸਰਕਾਰ ਮੂਵੀਜ਼ ਦੇ ਲਈ ਸਬਸਿਡੀ ਦਿੰਦੀ ਹੈ, ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਵੀ ਇੱਦਾਂ ਦਾ ਕੁਝ ਹੋਣਾ ਚਾਹੀਦਾ ਹੈ? ਇਹਦੇ ਨਾਲ ਇੱਕ ਤਾਂ ਪੰਜਾਬ ਦੀ ਇਕਨੋਮੀ ਗਰੋ ਕਰੂਗੀ ਤੇ ਦੂਜਾ ਮੈਨੂੰ ਲੱਗਦਾ ਫਿਲਮ ਮੇਕਿੰਗ ਦੇ ਨਾਲ ਲੋਕਾਂ ਨੂੰ ਰੋਜ਼ਗਾਰ ਮਿਲੂਗਾ।
ਹੁਣ ਵੀ ਫਿਲਮਾਂ ਪੰਜਾਬ 'ਚੋਂ ਨਹੀਂ ਬਣਦੀਆਂ ਪਈਆਂ, ਸਬਸਿਡੀ ਦਿੰਦੇ ਨੇ ਜਾਂ ਨਹੀਂ ਦਿੰਦੇ।
ਹੂੰ
ਆਪਾਂ ਸਬਸਿਡੀ ਜੇ ਨਹੀਂ ਮਿਲਦੀ ਪੰਜਾਬ 'ਚ ਹੁਣ ਯੂਕੇ ਸਬਸਿਡੀ ਦਿੰਦੀ ਹੈ, ਪਰ ਸਾਡਾ ਯੂਕੇ 'ਚ ਲੱਗ ਵੀ ਤਾਂ 3 ਗੁਣਾ ਜਾਂਦਾ ਜਾ ਕੇ, ਹੈ ਨਾ।
ਹੂੰ ਹੂੰ
ਅਤੇ ਸਬਸਿਡੀ ਜਿੰਨੀ ਕੁ ਆਉਂਦੀ ਆ ਉਹ ਤਾਂ 10 ਮਹੀਨਿਆਂ ਬਾਅਦ ਆਉਂਦੀ ਹੈ, ਉਹ ਤਾਂ ਸਾਡਾ ਹੋਲਡ ਹੋ ਗਿਆ।
ਹੂੰ ਹੂੰ
ਅਸੀਂ ਤਾਂ ਫੇਰ ਵੀ ਸਬਸਿਡੀ ਲੈ ਕੇ ਵੀ ਮਰ ਗਏ, ਹੈ ਨਾ।
ਮਰ ਗਿਆ। ਹੂੰ ਹੂੰ
ਪੰਜਾਬ ਦੇ ਵਿੱਚ ਜੇ ਸਾਡੀ 4 ਕਰੋੜ ਦੀ ਫਿਲਮ ਹੈ, ਅਸੀਂ ਇੰਨੇ ਕੁ ਰਿਲੇਸ਼ਨ ਆਪਸ 'ਚ ਹੈਗੇ ਆ, ਅਸੀਂ ਉਹ 3 'ਚ ਬਣਾ ਲੈਂਦੇ ਹਾਂ, ਸਾਨੂੰ ਕਰੋੜ ਦੀ ਸਬਸਿਡੀ ਹੋ ਗਈ।
ਹੂੰ ਹੂੰ
ਇੱਕ ਪੰਜਾਬ ਦੀ ਬੈਕਗਰਾਊਂਡ 'ਤੇ ਫਿਲਮ ਹੈਗੀ ਆ, ਪੰਜਾਬੀ ਫਿਲਮ ਹੈ, ਪੰਜਾਬ 'ਚ ਰਹਿ ਕੇ ਬਾਈ ਇਹ ਵਧੀਆ ਬਣੂਗੀ, ਟੈਕਨੀਕਲੀ ਸਾਊਂਡ ਬਣੂਗੀ।
ਹੂੰ ਹਾਂ, ਵਧੀਆ ਬਣੂ। ਹੂੰ ਹੂੰ
ਉੱਥੇ ਇਕਿਊਪਮੈਂਟ ਬਹੁਤ ਮਹਿੰਗੇ ਆ, ਸੋ ਮੈਨੂੰ ਲੱਗਦਾ ਜੇ ਪੰਜਾਬ 'ਚ ਰਹਿ ਕੇ ਵਧੀਆ ਸਬਜੈਕਟ ਬਣਾਏ ਜਾਣ ਤਾਂ ਸਬਸਿਡੀ ਹੈ।
ਹੂੰ, ਇਹ ਤਾਂ ਹੈ। ਕੀ ਤੁਸੀਂ ਅੱਜ ਤੱਕ ਕੋਈ ਇੱਦਾਂ ਦੀ ਫਿਲਮ ਕੀਤੀ ਆ ਜਾਂ ਕੋਈ ਇੱਦਾਂ ਦਾ ਕਰੈਕਟਰ ਕੀਤਾ ਕਿ ਤੁਸੀਂ ਪਹਿਲਾਂ ਕਰ ਲਿਆ ਹੋਏ, ਫਿਰ ਬਾਅਦ 'ਚ ਤੁਹਾਨੂੰ ਰਿਗਰੈਟ ਹੋਇਆ ਕਿ ਨਹੀਂ, ਇਹ ਨਹੀਂ ਕਰਨਾ ਚਾਹੀਦਾ ਸੀ?
ਨਹੀਂ ਨਾ, ਬਿਲਕੁਲ ਵੀ।
ਨਹੀਂ, ਕਦੇ ਵੀ ਨਹੀਂ? ਕਦੇ ਰਿਗਰੈਟ ਨਹੀਂ ਹੋਇਆ? ਮਤਲਬ ਚੂਜ਼ ਕਰਕੇ ਹੀ ਕਰਦੇ ਹੋ ਕਿ ਹਾਂ ਮਤਲਬ
ਇੱਕ ਹੈਗਾ
ਹੈਗਾ ਆ, ਦੱਸੋ।
1984 'ਚ ਮੈਂ ਇੱਕ ਕਰੈਕਟਰ ਕੀਤਾ ਸੀ, ਜਦੋਂ ਦਿਲਜੀਤ ਭਾਈ ਨੂੰ ਗੋਲੀ ਮਾਰਦਾ ਐਂਡ 'ਚ ਇੰਸਪੈਕਟਰ।
ਓਕੇ।
ਅਤੇ ਮੈਨੂੰ ਡਾਇਰੈਕਟਰ ਨੇ ਕਿਹਾ ਸੀ, ਦੋਸਤ ਨੇ ਅਨੁਰਾਗ ਸਿੰਘ ਹੈ ਨਾ, ਕਹਿੰਦੇ ਗੈਸਟ ਅਪੀਅਰੈਂਸ ਕਰ ਲੇਗਾ?
ਹੂੰ
ਆਪਾਂ ਕਿਹਾ, ਮੈਂ ਕਿਹਾ ਅੱਖਾਂ ਮੀਚ ਕੇ ਬਿਲਕੁਲ ਕਰ ਲਾਂਗੇ।
ਹੂੰ
ਅਤੇ ਬਾਅਦ ਦੇ ਵਿੱਚ ਇੱਕ ਗੈਸਟ ਅਪੀਅਰੈਂਸ ਸੀਗਾ ਕਿ ਉਹ ਆਪਣੇ ਸਹੁਰੇ ਘਰ ਆਇਆ ਹੁੰਦਾ, ਉਹ ਘਰ ਵੜਨ ਲੱਗਦਾ, ਉੱਠ ਕੇ ਗੋਲੀ ਮਾਰ ਦਿੰਦਾ। ਮੈਂ ਕਿਹਾ ਹੋ ਗਿਆ। ਪਰ ਜਦੋਂ ਰਿਜ਼ਲਟ ਆਇਆ, ਲੋਕਾਂ ਨੇ ਰੋਂਦੇ ਰੋਂਦੇ ਫੋਨ ਕੀਤਾ ਮੈਨੂੰ, ਮੇਰਾ Career 2 ਸਾਲ ਪਿੱਛੇ ਚੱਕ ਕੇ ਮਾਰਿਆ।
ਓ ਮਾਈ ਗੋਡ। ਹੂੰ
ਸੋ ਮੈਨੂੰ ਰਿਗਰੈਟ ਹੈ ਕਿ ਮੈਂ ਉਹ ਰੋਲ ਸ਼ਾਇਦ ਨਾ ਕਰਦਾ ਤਾਂ ਚੰਗੀ ਗੱਲ ਸੀਗੀ, ਸੁਣ ਲੈਂਦਾ ਵਧੀਆ ਗੱਲ ਸੀ।
ਹੂੰ, ਸੁਣ ਲੈਂਦੇ ਹਾਂ। ਤੁਹਾਨੂੰ ਕੀ ਲੱਗਦਾ ਹੈ ਕਿ ਫਿਲਮ ਹਿੱਟ ਜਾਂ ਫਲੋਪ ਹੋਣ ਪਿੱਛੇ ਕੀ ਕਾਰਨ ਹੈ? ਤੁਹਾਡਾ ਪਰਸਨਲ ਕੀ ਉਹ ਆ ਇਹਦੇ ਉੱਤੇ?
ਐਂਟਰਟੇਨਮੈਂਟ ਦੀ ਕਮੀ।
ਐਂਟਰਟੇਨਮੈਂਟ। ਹੂੰ
ਐਂਟਰਟੇਨਮੈਂਟ ਹੈਗਾ ਤਾਂ ਹਰ ਇੱਕ ਬੰਦਾ ਜਾਊਗਾ ਜੀ, ਕਿਹੜਾ ਨਹੀਂ ਚਾਹੁੰਦਾ। ਸਿਨੇਮਾ ਹੈ ਹੀ ਐਂਟਰਟੇਨਮੈਂਟ ਆ, ਉੱਥੇ ਕੋਈ ਕਲਾਸਾਂ ਲਾਉਣ ਤਾਂ ਜਾਂਦਾ ਨਹੀਂ।
ਹੂੰ। ਤੇ ਤੁਸੀਂ ਮੂਵੀ ਕਰਨ ਲੱਗੇ ਕੀ ਦੇਖਦੇ ਹੋ, ਕੰਸੈਪਟ ਜਾਂ ਮਨੀ?
ਜੇ ਤਾਂ ਕੰਸੈਪਟ ਹੀ ਬਹੁਤ ਵਧੀਆ, ਫਿਰ ਮਨੀ ਨਹੀਂ ਦੇਖਦਾ ਵੀ ਇਹ ਮੇਰੇ ਹੱਥੋਂ ਨਿਕਲ ਨਾ ਜਾਵੇ।
ਹਾਂ, ਨਹੀਂ ਦੇਖਦੇ। ਹਾਂ।
ਜੇ ਕੰਸੈਪਟ ਮਾੜਾ, ਮੈਨੂੰ ਕਰਨੀ ਹੀ ਪੈਣੀ ਹੈ, ਫਿਰ ਮਨੀ ਵੀ ਦੇਖ ਲਈ ਦੀ।
ਮਨੀ ਦੇਖ ਲੈਂਦੇ ਆ। ਠੀਕ ਹੈ। kartar cheema ਠੋਕ ਵਜਾ ਕੇ ਇਹ ਕਹਿੰਦਾ ਹੈ ਕਿ ਮੇਰਾ ਕੋਈ ਗੋਡ ਫਾਦਰ ਨਹੀਂ ਹੈ, ਤੇ ਗੋਡ ਫਾਦਰ ਹੋਣਾ ਜ਼ਿਆਦਾ ਜ਼ਰੂਰੀ ਹੈ ਜਾਂ ਗੋਡ ਗਿਫਟਡ ਹੋਣਾ ਜ਼ਿਆਦਾ ਜ਼ਰੂਰੀ ਹੈ?
God gifted.
God gifted. ਤੁਸੀਂ ਗੋਡ ਗਿਫਟਡ ਮੰਨਦੇ ਹੋ ਆਪਣੇ ਆਪ ਨੂੰ, ਹੈ ਨਾ?
ਹਾਂ, ਵਾਹਿਗੁਰੂ ਨੇ ਬਹੁਤ ਕੁਝ ਦਿੱਤਾ।
ਚਾਹੇ ਨਵਾਜ਼ੁਦੀਨ ਸਿੱਦੀਕੀ ਹੋ ਗਏ ਜਾਂ ਅਕਸ਼ੇ ਕੁਮਾਰ ਹੋ ਗਏ, ਉਹਨਾਂ ਨੇ ਵੀ ਇਹ ਗੱਲ ਕੀਤੀ ਹੈ ਤੇ ਤੁਸੀਂ ਵੀ ਇਹ ਗੱਲ ਕੀਤੀ ਹੈ ਕਿ ਸਟਰਗਲ ਤੋਂ ਬਾਅਦ ਸਕਸੈਸ ਮਿਲਦੀ ਹੀ ਮਿਲਦੀ ਹੈ, ਹੈ ਨਾ?
ਮਿਲਦੀ ਹੈ, ਮਿਲਦੀ ਹੈ।
ਤੇ ਕਰਤਾਰ ਚੀਮੇ ਨੂੰ
ਹੀਰੇ ਨੂੰ ਜਿੰਨਾ ਮਰਜ਼ੀ ਤਰਾਸ਼ੀਏ, ਜਿੰਨਾ ਤਰਾਸ਼ਿਆ ਜਾਊ ਉਨਾ ਮਹਿੰਗਾ ਵਿਕਦਾ।
ਮਹਿੰਗਾ ਵਿਕਦਾ ਹੈ। ਤੇ ਕਰਤਾਰ ਚੀਮੇ ਦੇ ਲਈ ਸਕਸੈਸ ਕੀ ਹੈ? ਕਿ ਉਹ ਸਕਸੈਸ ਤੁਹਾਨੂੰ ਮਿਲ ਗਈ ਹੈ, ਹਾਲੇ ਮਿਲਣੀ ਬਾਕੀ ਹੈ?
ਸਕਸੈਸ ਹੈਗੀ ਸੈਟਿਸਫੈਕਸ਼ਨ ਮੇਰੇ ਮਾਇਨੇ ਦੇ ਵਿੱਚ, ਕਿ ਤੁਸੀਂ ਸੈਟਿਸਫਾਈ ਹੋ, ਨਹੀਂ ਤਾਂ ਫਿਰ ਤਾਂ ਲਾਲਚ ਦਾ ਢਿੱਡ ਭਰਦਾ ਹੀ ਨਹੀਂ ਹੈਗਾ।
ਹੂੰ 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 ਹੂੰ
ਮੈਂ ਜ਼ਿੰਦਗੀ ਤੋਂ ਸੈਟਿਸਫਾਈ ਹਾਂ, ਪਰ ਮੈਂ ਕੰਮ ਹੋਰ ਵਧੀਆ ਕਰਨਾ ਚਾਹੁੰਦਾ, ਕੰਮ ਲਈ ਜਿਉਣਾ ਚਾਹੁੰਦਾ ਗਾ ਕਿ ਮੈਂ ਟਿਲ ਦਾ ਐਂਡ ਵਧੀਆ ਵਧੀਆ ਫਿਲਮਾਂ ਕਰਦਾ ਰਵਾਂ,
ਹੂੰ ਹੂੰ।
ਲੋਕਾਂ ਦੇ ਦਿਲ 'ਤੇ ਰਾਜ ਕਰਦੇ ਰਹੀਏ, ਲੋਕ ਪਸੰਦ ਕਰਦੇ ਰਹਿਣ, ਜਦੋਂ ਜਾਈਏ ਲੋਕ ਕਹਿਣ ਨਹੀਂ ਬੰਦਾ ਵਧੀਆ ਕੰਮ ਕਰਦਾ, ਵੀ ਇਹ ਗੋਡ ਗਿਫਟਡ ਆ, ਇਹਨੂੰ ਸਾਰਾ ਕੁਛ।
ਹਾਂ, ਇਹ ਤਾਂ ਹੈ।
ਹਾਂ।
ਤੇ ਤੁਸੀਂ ਰੀਅਲੀ ਹੋ ਗੋਡ ਗਿਫਟਡ, ਉਹ ਅਸੀਂ ਦੇਖਦੇ ਹਾਂ। ਤੇ ਇਹ ਤਾਂ ਮੈਂ ਕਹੂੰਗੀ।
ਨਹੀਂ, thank you ਜੀ।
ਹੁਣ ਆਪਾਂ ਇੱਕ ਛੋਟਾ ਜਿਹਾ ਰੈਪਿਡ ਫਾਇਰ ਕਰਾਂਗੇ।
ਠੀਕ ਹੈ ਜੀ।
Your favourite Hollywood action hero, Arnold Schwarzenegger or Tom Cruise?
Arnold.
Arnold. Your favourite Bollywood actor, Ranbir Kapoor or Ranveer Singh?
Ranbir Kapoor.
Ranbir Kapoor. Fitness instructor or acting coach?
ਮੈਂ
ਹਾਂ, ਕੀ ਚੂਜ਼ ਕਰੋਗੇ?
Fitness instructor.
Fitness instructor. ਹਾਂ। Movie theatre or streaming at home?
Movie theatre.
Movie theatre. Action films or comedies?
Action.
Action. ਠੀਕ ਹੈ, thank you so much Kartar ji, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
Thank you ਜੀ, Thank you ਜੀ, ਇੱਥੇ ਬੁਲਾਉਣ ਲਈ ਸ਼ੁਕਰੀਆ।